ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਫਿਰ ਮੈਂ ਤੁਹਾਡੇ ਲਈ ਛੋਟੀ ਜਿਹੀ ਕਹਾਣੀ ਲੈ ਕੇ ਆਈ ਹਾਂ, ਜਿਸ ਦਾ ਨਾਮ ਹੈ ਬਿਜੜਾ ਤੇ ਬਾਂਦਰ। ਇੱਕ ਹੀ ਵਿਸ਼ਾਲ ਜੰਗਲ ਵਿੱਚ ਬਹੁਤ ਜੰਤੂ ਰਹਿੰਦੇ ਸਨ, ਜੋ ਕਿ ਬਹੁਤ ਖੁਸ਼ ਸਨ। ਪਰ ਉੱਥੇ ਇੱਕ ਬਾਂਦਰ ਵੀ ਰਹਿੰਦਾ ਸੀ। ਬਹੁਤ ਹੀ ਸ਼ਰਾਰਤੀ ਸੀ, ਬਹੁਤ ਹੀ ਤੰਗ ਕਰਦਾ ਤੇ ਸਭ ਨੂੰ ਹੀ ਸਤਾਉਂਦਾ। ਉਸੇ ਹੀ ਰੁੱਖ ਉੱਪਰ ਇੱਕ ਬਿਜੜੇ ਦਾ ਘਰ ਸੀ। ਤੁਹਾਨੂੰ ਪਤਾ ਹੀ ਹੈ, ਬਿਜੜੇ ਨੂੰ ਕੁਦਰਤ ਦਾ ਕਲਾਕਾਰ ਕਿਹਾ ਜਾਂਦਾ, ਕਿਉਂਕਿ ਉਹ ਆਪਣਾ ਘਰ ਬਹੁਤ ਹੀ ਸੋਹਣਾ ਬਣਾਉਂਦਾ ਹੈ। ਬਿਜੜੇ ਦੀ ਗੈਰ ਹਾਜ਼ਰੀ ਤੋਂ ਮੌਜੂਦ ਬਾਂਦਰ ਉਸਦੇ ਘਰ ਦਾ ਤਿਲਾ ਤਿਲਾ ਕਰ ਦਿੰਦਾ। ਪਰ ਇੰਜ ਬਹੁਤ ਵਾਰੀ ਹੋਇਆ। ਬਿਜੜੇ ਨੇ ਬਾਂਦਰ ਨੂੰ ਬਹੁਤ ਵਾਰੀ ਇਹ ਵੀ ਸਮਝਾਇਆ, ਪਰ ਨਾ, ਤੁਹਾਨੂੰ ਪਤਾ ਹੀ ਹੈ, ਬਾਂਦਰ ਸ਼ਰਾਰਤੀ ਹੁੰਦੇ, ਉਹ ਕਿਸੇ ਦੀ ਗੱਲ ਕਿੱਥੇ ਮੰਨਦੇ ਹਨ। ਸਮਾਂ ਬੀਤਦਾ ਗਿਆ, ਬਰਸਾਤ ਦੇ ਮੌਸਮ ਸ਼ੁਰੂ ਹੋਣ ਵਾਲੇ ਸਨ। ਬਿਜੜੇ ਨੂੰ ਆਪਣੇ ਘਰ ਦੀ ਜਿਹੜੀ ਚਿੰਤਾ ਸਤਾਉਣ ਲੱਗ ਗਈ ਤੇ ਉਸਨੇ ਫੈਸਲਾ ਲਿਆ, ਮੈਂ ਜੰਗਲ ਛੱਡ ਕੇ ਚਲਾ ਜਾਵਾਂਗਾ ਤੇ ਬਾਂਦਰ ਦੀ ਪਰੇਸ਼ਾਨੀ ਤੋਂ ਦੂਰ ਹੋ ਜਾਵਾਂਗਾ। ਇੱਕ ਦਿਨ ਇੰਝ ਹੀ ਹੋਇਆ, ਬਿਜੜਾ ਜੰਗਲ ਛੱਡ ਕੇ ਚਲਾ ਗਿਆ। ਕਿੱਥੇ ਗਿਆ, ਕਿਸੇ ਨੂੰ ਕੁਝ ਨਹੀਂ ਸੀ ਪਤਾ। ਕੁਝ ਸਮਾਂ ਬੀਤਿਆ ਤਾਂ ਬਾਂਦਰ ਨੇ ਇਕੱਲਾ ਬੈਠ ਕੇ ਸੋਚਿਆ ਕਿ ਮੈਂ ਆਪਣੀ ਬੇਵਕੂਫੀ ਹਰਕਤਾਂ ਨਾਲ ਆਪਣਾ ਇੰਨਾ ਪਿਆਰਾ ਗੁਆਂਢੀ ਆਪਦੇ ਹੱਥੋਂ ਗਵਾ ਲਿਆ ਹੈ। ਉਸ ਦਾ ਦਿਲ ਵੀ ਦੁਖਾਇਆ, ਉਸ ਦਾ ਘਰ ਕਿੰਨੀ ਵਾਰੀ ਮੈਂ ਤੋੜਿਆ। ਤੇ ਉਸਨੇ ਫੈਸਲਾ ਲਿਆ, ਮੈਂ ਬਿਜੜੇ ਨੂੰ ਲੱਭ ਕੇ ਲਿਆਵਾਂਗਾ ਤੇ ਅਸੀਂ ਦੋਨੋਂ ਚੰਗੇ ਗੁਆਂਢੀ ਬਣ ਕੇ ਰਵਾਂਗੇ। ਤੇ ਉਹ ਬਿਜੜੇ ਨੂੰ ਲੱਭਣ ਲਈ ਤੁਰ ਪਿਆ। ਜਦੋਂ ਗਿਆ, ਉਹਨੇ ਕਈ ਥਾਵਾਂ ਦੇਖੀਆਂ, ਕਈ ਸ਼ਹਿਰ ਦੇਖੇ, ਕਈ ਪਿੰਡ ਦੇਖੇ। ਬਿਜੜੇ ਦਾ ਉਸਨੂੰ ਕੁਛ ਨਾ ਪਤਾ ਲੱਗਾ ਤੇ ਉਹ ਥੱਕ ਕੇ ਬੇਹਾਲ ਹੋ ਗਿਆ। ਉਹ ਥੱਕ ਕੇ ਬੇਹਾਲ ਹੋ ਗਿਆ ਤੇ ਉਸਨੂੰ ਬਹੁਤ ਹੀ ਜ਼ਿਆਦਾ ਤੇਜ਼ ਭੁੱਖ ਲੱਗੀ। ਉਸਨੂੰ ਬਹੁਤ ਹੀ ਜ਼ਿਆਦਾ ਤੇਜ਼ ਭੁੱਖ ਲੱਗੀ। ਜਿਸ ਜਗ੍ਹਾ 'ਤੇ ਉਹ ਰੁਕਿਆ ਹੋਇਆ ਸੀ, ਉੱਥੇ ਇੱਕ ਝੁੱਗੀ ਸੀ। ਉਸਨੇ ਦੇਖਿਆ, ਝੁੱਗੀ ਦਾ ਮਾਲਕ ਗੂੜ੍ਹੀ ਨੀਂਦ ਵਿੱਚ ਸੌਂ ਰਿਹਾ ਹੈ ਤੇ ਉਸਨੇ ਅੰਦਰ ਸੌਂ ਰਿਹਾ ਹੈ ਤੇ ਉਹ ਅੱਖ ਬਚਾ ਕੇ ਝੁੱਗੀ ਦੇ ਵਿੱਚ ਵੜ ਗਿਆ। ਕੁਝ ਖਾਣ ਲਈ ਉਹ ਲੱਭਦਾ, ਉਸਦੀ ਭੁੱਖ ਪਹਿਲਾਂ ਹੀ ਉੱਡ ਪੁੱਡ ਗਈ। ਉਸਨੇ ਦੇਖਿਆ, ਝੁੱਗੀ ਦੇ ਵਿੱਚ ਇੱਕ ਪਿੰਜਰਾ ਹੈ, ਉਸ ਵਿੱਚ ਬਹੁਤ ਸਾਰੇ ਪੰਛੀ ਕੈਦ ਹਨ। ਉਸੇ ਪੰਛੀਆਂ ਵਿੱਚ ਇੱਕ ਬਿਜੜਾ ਵੀ ਹੈ। ਤੇ ਉਸਨੇ ਸ਼ਿਕਾਰੀ ਦੀ ਜਾਗ ਖੁੱਲ੍ਹਣ ਤੋਂ ਪਹਿਲਾਂ, ਸ਼ਿਕਾਰੀ ਦੀ ਜਾਗ ਖੁੱਲ੍ਹਣ ਤੋਂ ਪਹਿਲਾਂ ਪਿੰਜਰਾ ਖੋਲ੍ਹ ਦਿੱਤਾ, ਸਾਰੇ ਪੰਛੀਆਂ ਨੂੰ ਆਜ਼ਾਦ ਕਰ ਦਿੱਤਾ ਤੇ ਸਾਰੇ ਪੰਛੀਆਂ ਨੇ ਬਾਂਦਰ ਦਾ ਬਹੁਤ ਤਹਿ ਦਿਲੋਂ ਧੰਨਵਾਦ ਕੀਤਾ। ਤੇ ਬਾਂਦਰ ਨੇ ਬਿਜੜੇ ਨੂੰ ਸਾਰੀ ਹੀ ਗੱਲ ਆਪਣੀ ਸਾਰੀ ਦੱਸੀ ਤੇ ਆਪਣੀਆਂ ਕੀਤੀਆਂ ਹੋਈਆਂ ਗਲਤੀਆਂ ਦੀ ਮਾਫ਼ੀ ਵੀ ਮੰਗੀ ਤੇ ਬਿਜੜੇ ਨੂੰ ਲੈ ਕੇ ਜੰਗਲ ਵੱਲ ਤੁਰ ਪਿਆ। ਤੇ ਬਿਜੜੇ ਨੇ ਵੀ ਉਸ ਦੀਆਂ ਸਾਰੀਆਂ ਗਲਤੀਆਂ ਮਾਫ਼ ਕਰ ਦਿੱਤੀਆਂ ਤੇ ਦੋਨੋਂ ਰਲ ਕੇ ਜੰਗਲ ਵੱਲ ਤੁਰ ਪਏ।
ਜੰਗਲ ਦੇ ਵਿੱਚ ਜਾਣ ਸਾਰ ਬਿਜੜੇ ਨੇ ਇੱਕ ਤਾਂ ਆਪਣਾ ਸੋਹਣਾ ਜਿਹਾ ਘਰ ਬਣਾਇਆ ਤੇ ਨਾਲ ਹੀ ਬਾਂਦਰ ਨੂੰ ਇੱਕ ਸੋਹਣਾ ਜਿਹਾ ਘਰ ਬਣਾ ਕੇ ਦਿੱਤਾ ਤੇ ਦੋਵੇਂ ਖੁਸ਼ੀ-ਖੁਸ਼ੀ ਚੰਗੇ ਗੁਆਂਢੀਆਂ ਨਾਲ ਰਲ ਕੇ ਰਹਿਣ ਲੱਗੇ। ਤੇ ਬੱਚਿਓ, ਇਸੇ ਕਹਾਣੀ ਤੋਂ ਸਾਨੂੰ ਇਹੋ ਹੀ ਸਿੱਖਿਆ ਮਿਲਦੀ ਹੈ, ਸਾਨੂੰ ਚੰਗੇ ਗੁਆਂਢੀ ਬਣ ਕੇ ਰਹਿਣਾ ਚਾਹੀਦਾ, ਸਾਨੂੰ ਆਂਢ ਗੁਆਂਢ ਨੂੰ ਤੰਗ ਨਹੀਂ ਕਰਨਾ ਚਾਹੀਦਾ, ਆਂਢ ਗੁਆਂਢ ਦੀ ਮਦਦ ਕਰਨੀ ਚਾਹੀਦੀ ਹੈ। ਜੇ ਤੁਹਾਨੂੰ ਮੇਰੀ ਕਹਾਣੀ ਸੋਹਣੀ ਲੱਗੇ, ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਇਸ ਤੋਂ ਪਹਿਲਾਂ ਨਵੀਆਂ ਨਵੀਆਂ ਸੋਹਣੀਆਂ ਸੋਹਣੀਆਂ ਕਹਾਣੀਆਂ ਸੁਣਨ ਲਈ ਮੇਰਾ ਪੇਜ ਫੋਲੋ ਕਰ ਲਓ। ਮੇਰੇ ਪੇਜ ਦਾ ਨਾਮ ਹੈ Gurpinder Pinder. ਧੰਨਵਾਦ ਜੀ।